ਆਹ ਨਿੱਕੇ ਨਿੱਕੇ ਨਿਆਣੇ ਖਰਬੂਜੇ ਦਾ ਆਨੰਦ ਉਠਾ ਰਹੇ ਨੇ। ਇਹਦੇ ਵਿੱਚ ਦਵਾਣਾ ਖਾ ਕੇ ਵਿੱਚ ਪਾਣੀ ਪਾ ਕੇ ਤਾਂ ਉਹਦਾ ਜੂਸ ਬਣਾਉਣਾ ਅੰਦਰ ਅੰਦਰ, ਇਹ ਪੇਟ ਦੇ ਅੰਦਰ ਜੂਸ ਬਣੂਗਾ। ਆ ਜੀ ਪਪੀਲੀਆਂ ਇੱਥੇ ਰਖੀਲੀਆਂ, ਉਹ ਵਿੱਚ ਨਾ ਵਾੜਦੀ ਭਰਾ, ਬ੍ਰੇਕ ਨਹੀਂ ਗਈ ਸੀ।
ਇਹਦੇ ਨਾਲ ਬਾਬਾ
ਸਾਹਿਬ ਨਾ ਗਾ ਤੂੰ ਨਿਆਣਾ, ਤੂੰ ਦੱਸ।
ਟਾਇਰ ਤੇ
ਇੱਥੇ ਬਾਬਾ ਸੋਹਣ ਸਿੰਘ ਜੀ ਭਕਣਾ, ਉਹਨਾਂ ਦੇ ਇਧਰਲੇ ਬੰਨੇ ਨਾ, ਘਰਾਂ ਤੋਂ ਪਰਲੇ ਬੰਨੇ। ਸ਼ਬਦ ਵੇਖ ਲੈਂਦੇ, ਬਾਅਦ ਚ ਫੇਰ ਲੈ ਲਈ ਪੁੱਤ।
ਪੂਰੀ ਰਾਤ ਵੇਖਦੇ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ। ਰੇਤਾ ਖਿਲਾ ਰਹੇ ਹੋ ਨਾ ਪੁੱਤ ਰੋਣਾ
ਕੋਈ ਨਹੀਂ ਮਾੜਾ ਮਾੜਾ ਚਲੋ ਚਲੋ।
ਮੇਰੀ ਬੂਟ ਪਈ ਆ।
ਉਹ ਤਾਂ ਬੂਟ ਤੇ ਇਦਾਂ ਮੈਂ ਅੱਗੇ ਤੈਨੂੰ ਕਿਹਾ ਇਦਾਂ ਨਹੀਂ ਕੰਮ ਕਰਨਾ।
ਆ ਘਰ ਚ ਐਡੀ ਦੂਰ ਰਹਿੰਦੇ, ਬੱਲੇ ਬੱਲੇ। ਲਓ ਜੀ, ਬੱਚੇ ਸਾਡੇ ਨਹਾ ਰਹੇ ਨੇ ਬਿਨਾਂ ਪਾਣੀ ਤੋਂ। ਦੇਖੋ ਜੀ ਪਿੰਡਾਂ ਦੇ ਨਜ਼ਾਰੇ ਤੇ ਸਾਡੇ ਬੱਚੇ ਖੁਸ਼ ਖੁਸ਼ ਨਹੀਂ ਆ।
ਚਾਚੂ ਜੀ ਮੈਂ ਦੂਰਬੀਨ ਫੜਨ ਦੋ।
ਚਾਚੂ ਨੇ ਦੂਰਬੀਨ ਫੜੀ ਆ। ਲਓ ਜੀ, ਅੰਬੀਆਂ ਤੋੜ ਰਹੇ ਅਸੀਂ। ਇਹਨਾਂ ਅੰਬੀਆਂ ਦੀ ਬਣਾਵਾਂਗੇ ਜਾ ਕੇ ਚਾਟਨੀ। ਬਸ ਕਰੋ ਕਿ ਕਿੰਨੇ ਕੁ ਤੋੜਨੇ ਜੀ? ਚਟਨੀ ਸਾਰੇ ਪਿੰਡ ਨੂੰ ਤੇ ਨਹੀਂ ਖਵਾਉਣੀ ਕਿਤੇ। ਕਿੱਕਰ ਦੇ ਓਲੇ ਸੂਰਜ ਤੇ ਪਿੰਡ ਭਕਣਾ। ਇਹ ਆ ਜੀ ਪਿੰਡ ਭਕਣੇ ਦਾ ਸਕੂਲ ਸਰਕਾਰੀ, ਬਾਬਾ ਸੋਹਣ ਸਿੰਘ ਜੀ ਭਕਣਾ, ਸਿੱਖ ਕੌਮ ਦੀ ਜਿੰਦ ਜਾਨ।
ਆਹੋ ਆਹੋ, ਬਾਹਰ ਜਾਣ ਤੋਂ ਪਹਿਲਾਂ ਆਵਾਂਗੇ।
ਇਹ ਜੀ ਭਕਣੇ ਪਿੰਡ ਦੀਆਂ ਗਲੀਆਂ। ਮੈਨੂੰ ਨੀ ਬਣਾਉਣੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੁਕਮ ਚ ਗੁਰੂ ਸਾਹਿਬ ਦੇ। ਲੌਟ ਕੇ ਬੁੱਧੂ ਘਰ ਕੋ ਆਏ। ਚਿਕ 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 ਚਿਕ।
ਜਿਮ ਜਿੰਦਰੇ ਮਾਰ ਕੇ ਯਾਰ ਤੁਰ ਗਏ।
ਓਏ ਖਾ ਲਿਆ ਜੀ। ਆ ਨਿੱਕੇ ਨਿੱਕੇ ਨਿਆਣੇ ਖਰਬੂਜੇ ਦਾ ਆਨੰਦ ਉਠਾ ਰਹੇ ਨੇ।
ਖਰਬੂਜਾ ਨਹੀਂ ਭਰਾਵਾ,
ਉਹ ਦਵਾਣਾ, ਦਵਾਣੇ ਦਾ ਆਨੰਦ ਉਠਾ ਰਹੇ ਨੇ। ਖਰਬੂਜਾ ਵੀ ਲਿਆਉਣਾ ਸੀ ਸੱਚ।
ਸਾਈਡ ਤੇ ਸਾਈਡ ਤੇ ਸਾਈਡ ਤੇ ਹੋ।
ਪਾਸੇ ਹਟ ਜਾਓ, ਘੱਟਾ ਡਾਉਂਦਾ ਦਾ। ਪਾਣੀ ਦੀ ਬੋਤਲ ਨਾਲ, ਦਵਾਣੇ ਦੇ ਨਾਲ ਪਾਣੀ ਪੀਣਾ ਨੇ।
ਦਵਾਣੇ 'ਚ ਪਾਣੀ ਘੱਟ ਤਾਂ ਕਰਕੇ ਬਾਈ।
ਆਹ ਪਾਣੀ ਪਾ ਲੈਣਾ ਵਿੱਚ, ਦਵਾਣਾ ਖਾ ਕੇ ਵਿੱਚ ਪਾਣੀ ਪਾ ਕੇ ਤਾਂ ਉਹਦਾ ਜੂਸ ਬਣਾਉਣਾ ਅੰਦਰ ਅੰਦਰ, ਇਹ ਪੇਟ ਦੇ ਅੰਦਰ ਜੂਸ ਬਣੂਗਾ। ਖੰਡ ਵੀ ਲੈਣੀ ਥੋੜੀ ਜੀ।
ਆ ਜੀ ਪਪੀਲੀਆਂ ਇੱਥੇ ਰਖੀਲੀਆਂ।
ਇਹਦੇ ਨਾਲ ਬਾਬਾ ਜੀ, ਇਹਦੇ ਨਾਲ ਬਹੁਤ ਰੋਗ ਦੂਰ ਹੁੰਦੇ ਆ।
ਹੂੰ
ਇਹ ਰੋ- ਰੋਜ਼ ਦੇ ਵੀਹ ਦਾਣੇ ਖਾ ਲੈਣੇ ਚਾਹੀਦੇ ਆ।
ਵਾਹ।
ਇਹਦੇ ਤੁਹਾਨੂੰ ਪਿਸ਼ਾਬ ਖੁੱਲ੍ਹ ਕੇ ਆਊਗਾ। ਕੋਈ ਵੀ ਪਿਸ਼-
ਆ ਕੱਚੀ ਉਹ ਦੇਤੀ ਹੂੰ।
ਇਹਦੇ ਵਿੱਚ ਬੜਾ
ਕੋਈ ਵੀ ਪਿਸ਼ਾਬ ਦੀ ਸਮੱਸਿਆ ਹੋਵੇ।
ਪਪੀਲੀਆਂ। ਇਹ ਆ ਵੇਖੋ।
ਕੋਣ ਪੁੱਤ ਤੋੜ ਲੈਣਾ ਵਾ।
ਆ ਲੱਗੀਆਂ ਪਪੀਲੀਆਂ ਤੇ ਸੁਰਿੰਦਰ ਸੋਂ ਚੋ ਤੋੜ ਰਿਹਾ, ਤੂੰ ਡਿੱਗਣਾ ਪਈ ਪੁੱਤ।
ਸਾਡੇ ਵੀ ਉੱਥੇ ਹੋ ਗਏ।
ਆ ਵੇਖੋ, ਇਹ ਹੁੰਦਾ ਵਾ ਜਦੋਂ ਆਪਾਂ ਪੈਲੀਆਂ 'ਚ ਹੁੰਦੇ ਆ ਨਾ।
ਮੈਨੂੰ ਲੈ ਕੇ ਦਿਓ।
ਇਹਨੂੰ ਦੇ ਲਾ ਕੇ ਪੁੱਤ।
ਦੋ, ਮੈਂ ਨਹੀਂ ਖਾਣੀ।
ਆ ਵੇ ਆ ਆ ਇਹ ਆ ਵੇ
ਮੈਂ ਸਾਈਕਲ ਨਹੀਂ ਤੇਰਾ ਜਰਾ ਕੁ।
ਆ ਲੈ ਓਏ।
ਮੈਂ ਤੇਰਾ ਤਾਂ ਪਾਪਾ ਮੈਨੂੰ ਫੇਰ ਸਾਈਕਲ ਫੜ ਲਿਆ ਯਾਰ।
ਪਪੀਲੀਆਂ।
ਓਏ ਸਾਈਕਲ ਦੇ ਉਹਨੂੰ।
ਆਣ ਕੇ ਸੱਪ ਨੇ ਡੰਗ ਮਾਰੀ ਹੋਵੇ।
ਉਹ ਤੂੰ ਸਾਈਕਲ ਨਹੀਂ, ਸਾਈਕਲ ਨਹੀਂ ਫੜਨਾ, ਕੁੜੀ ਥੱਕ ਜਾਂਦੀ ਆ ਮੁੜ ਕੇ।
ਕੀ? ਚੱਲ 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 ਚੱਲ, ਉਹ ਵਿੱਚ ਨਾ ਵਾੜਦੀ ਭਰਾ, ਬ੍ਰੇਕ ਨਹੀਂ ਗਈ ਸੀ।
ਬਟਨ ਨਿਕਲ
ਉਧਰ ਵੇ ਸੁਰਿੰਦਰਾ, ਇਹਨੇ ਬਾਜੀਆਂ ਪਵਾਉਣੀਆਂ ਈ।
ਉਹ ਤਾਂ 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 ਕਰਤਾ ਸਾਈਕਲ ਲੈ ਆ। ਆਜੋ ਆਜੋ।
ਬਾਜੀਆਂ ਆ ਹੋਇਆ ਡਿੱਗਦਾ ਫਿਰਦਾ ਈ।
ਲਿਆ ਉਹ ਤੋਂ ਬਾਅਦ।
ਚੱਲ ਬਾਹਰ ਨਿਕਲ।
ਨਾ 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 ਨਾ, ਉਹਨੇ ਰੋਕਿਆ ਵੀਰ, ਉਹਨੇ ਰੋਕਿਆ।
ਓਏ ਸ਼ਬ ਸਾਹਿਬ ਨਾ ਗਾ, ਤੂੰ ਨਿਆਣਾ, ਤੂੰ ਦੱਸ।
ਟਾਇਰ ਤੇ ਪਟਾਕੇ ਪਏ ਨਹੀਂ, ਫਾਇਦਾ ਕੋਈ ਨਹੀਂ, ਉੜ ਕੇ ਰੋਣੋਂ ਨਹੀਂ ਹਟਣਾ।
ਮੂਰਖਾ।
ਵਲੌਗ ਨਹੀਂ ਪੈਣਾ ਚਾਹੀਦਾ।
ਆ ਫੜ।
ਕਿਉਂ ਨਹੀਂ ਪੈਣਾ ਚਾਹੀਦਾ?
ਇਹ ਨੌ ਦਸ ਸਾਲ ਦੀ ਉਮਰ ਤੱਕ ਉਹਨਾਂ ਉੱਤੇ ਲਿਖਿਆ ਵੀ ਆ ਇਹਦੇ।
ਨੌ ਦਸ ਸਾਲ ਹੀ ਉਮਰ ਸੀ, ਨੌ ਦਸ ਸਾਲ ਹੀ ਆ।
ਫੜ ਦੇਣਾ ਬਾਬਾ ਜੀ।
ਸਾਰੀਆਂ ਵੱਢੀਆਂ ਗਈਆਂ ਵਾ ਤੇ ਆ।
ਚਲੋ। ਦਸ ਹੀ ਖਾ ਲਓ, ਤੇ ਜ਼ਿਆਦਾ ਨਾ ਖਾਈ ਓਏ।
ਕਿੱਧਰ ਜਾਣਾ?
ਪੰਜ ਖਾ ਲਾ, ਪੰਜ ਉਹ ਦੇ ਰਹੇ ਹੋਰ ਕਿਸੇ ਨੂੰ।
ਹੋਰ ਕਿੱਧਰ ਜਾਣਾ? ਕੋਈ ਦੋ।
ਉਹ ਪਰ ਚਾਰ ਪੰਜ ਖਾ ਵਾਧੂ। ਲੈ ਓਏ।
ਸਵਾਦ ਹੀ ਠੀਕ ਨਹੀਂ ਸਵਾਦ ਹੋਈ।
ਬਹੁਤ ਮਿੱਠੀ ਆ, ਸਵਾਦ ਉਹਦਾ ਮਤਲਬ ਕੀ ਆ।
ਖਾ ਲੈ। ਖਾ ਲੈ ਮਾਨ, ਖਾਣੀਆਂ ਪੀਲੀਆਂ।
ਇੱਥੇ ਬਾਬਾ ਸੋਹਣ ਸਿੰਘ ਜੀ ਭਕਣਾ, ਉਹਨਾਂ ਦੇ ਇਧਰਲੇ ਬੰਨੇ ਨਾ, ਘਰਾਂ ਤੋਂ ਪਰਲੇ ਬੰਨੇ ਉਹਨਾਂ ਦੇ ਪਰਿਵਾਰ ਦੀਆਂ ਕੋਠੀਆਂ ਵੀ ਆ। ਉਹ ਇੱਥੇ ਰਹਿੰਦੇ, ਉਹਨਾਂ ਦਾ ਪਰਿਵਾਰ, ਤੇ ਉਹਨਾਂ ਦੀਆਂ ਦੁਕਾਨਾਂ ਵੀ ਹੈਗੀਆਂ। ਤੇ ਬਾਕੀ ਇਹੋ ਜਿਹੇ ਸ਼ਹੀਦ ਜਿਹੜੀ ਧਰਤੀ ਤੇ ਹੋਣ ਜਨਮੇ, ਜਿੱਥੇ ਰਹੇ ਹੋਣ, ਉਹ ਧਰਤੀ ਵੈਸੇ ਕਰਮਾਂ ਭਾਗਾਂ ਵਾਲੀ ਹੁੰਦੀ ਹੈ। ਤੇ ਇਹ ਭਾਗਾਂ ਵਾਲੀ ਧਰਤੀ ਆ ਪਿੰਡ ਭਕਣਾ।
ਚੱਲ ਤੇ ਦੋ ਮਿੰਟ ਲੱਗਣੇ।
ਕੀ ਹੋ ਗਿਆ?
ਦੂਰਬੀਨ ਨਹੀਂ ਦੇਣ ਡਿਆ।
ਸ਼ਬਦ ਵੇਖ ਲੈਂਦੇ, ਬਾਅਦ ਚ ਫੇਰ ਲੈ ਲਈ।
ਮੈਂ ਪੂਰੀ ਰਾਤ ਵੇਖਦੇ ਆਇਆ।
ਜਿੱਦਾਂ ਜਾ ਆਪਣੀ ਕੁਝ ਲਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਥੇ ਪੁੱਤ ਕੰਧ ਨਾਲ ਲਾ ਇਹਨੂੰ। ਉਹ ਵੀ ਲਾ ਵੀਰ ਦਾ ਸਾਈਕਲ ਫੜ ਕੇ ਲਿਆ, ਰਾਹ 'ਚ ਛੁੱਟੀ ਨਾਲ ਸਾਈਕਲ। ਜਾਂ ਉਹ ਕੰਧ ਨਾਲ ਲਾ ਦੇ, ਕੰਧ ਨਾਲ।
ਰੇਤਾ ਖਿਲਾ ਰਹੇ ਹੋ ਨਾ ਪੁੱਤ? ਨਿਆਣੇ ਲੱਗ ਪਏ ਰੇਤਾ ਨੂੰ।
ਓਏ ਬਖਲਾਰੋ ਨਾ।
ਕੋਈ ਨਹੀਂ, ਮਾੜਾ ਮੋਟਾ ਕਰੋ ਖੇਲੋ।
ਹਾਏ ਹਾਏ, ਮੇਰੀ ਬੂਟ ਪਈ ਆ।
ਉਹ ਤਾਂ ਬੂਟ ਤੇ ਇਦਾਂ, ਮੈਂ ਅੱਗੇ ਤੈਨੂੰ ਕਿਹਾ ਇਦਾਂ ਨਹੀਂ ਕੰਮ ਕਰਨਾ।
ਉਧਰੋਂ।
ਉਹਦਾ ਖੇਡੋ, ਬੂਟਾਂ ਦੇ ਨਹੀਂ ਪਾਉਣੇ, ਬੂਟ ਲਾ ਲਓ ਦੌਣੀ।
ਨਾ ਨਾ, ਬੂਟ ਲਾ ਲਈਏ।
ਚੱਲ ਕੋਈ ਨਹੀਂ, ਪਾਏ ਰਹਿਣ ਦੇ, ਪਾਏ ਰਹਿਣ ਦੇ, ਘਰੇ ਜਾ ਕੇ ਝਾੜ ਲਾਂਗੇ।
ਜ਼ਿਆਦਾ ਜ਼ਿਆਦਾ ਹੋ ਗਿਆ ਨਾ।
ਅੱਖਾਂ ਅੱਖਾਂ 'ਚ ਨਾ ਪਾ ਲਿਓ, ਨਿਕਲਣੀ ਨਹੀਂ ਅੱਖਾਂ 'ਚੋਂ ਰੇਤਾ।
ਆ ਲੋਟ ਪੈ ਗਿਆ।
ਜਲਦੀ ਵੀਡੀਓ ਜ਼ੂਮ ਕਰੋ।
ਨਹੀਂ ਆ ਵਾਧੂ ਆ ਜੂਮ।
ਨਹੀਂ ਨਹੀਂ, ਹੋਰ ਕਰੋ ਜ਼ੂਮ। ਆਵੇ।
ਦੋਸਤੋ, ਆ ਜੇ ਕੈਮਰੇ ਦਾ ਨਜ਼ਾਰਾ। ਕਿਹਦਾ ਕੀ ਆ?
ਦੂਰਬੀਨ ਦਾ।
ਦੂਰਬੀਨ ਦਾ ਨਜ਼ਾਰਾ। ਆ ਜਿਹੜੇ ਘਰ ਤੁਹਾਨੂੰ ਦਿਖ ਰਹੇ, ਉਹਦਾ ਵੇਖੋ ਕਿੱਥੇ ਆ। ਹਾਂ,
ਪਰਿਵਾਰ ਰਹਿੰਦੇ ਆ।
ਆ ਘਰ ਚ ਐਡੀ ਦੂਰ ਰਹਿੰਦੇ। ਬੱਲੇ ਬੱਲੇ, ਹੈਂ,
ਮੱਝੀਆਂ ਗਾਵਾਂ ਰੱਖੀਆਂ, ਇਹ ਆਨੰਦ ਲੈਣ ਦੇ।
ਬੱਲੇ ਬੱਲੇ। ਵੇਲੇ ਪੈਲੀਆਂ ਚ ਲੋਕ।
ਆ
ਲਓ ਜੀ, ਬੱਚੇ ਸਾਡੇ ਨਹਾ ਰਹੇ ਨੇ ਬਿਨਾਂ ਪਾਣੀ ਤੋਂ। ਚਬੱਚੇ ਵਿੱਚ, ਓਏ ਚਬੱਚੇ ਰੁਕ ਹੋ ਗਿਆ।
ਸੁੱਕਾ ਚ ਬੱਚਾ।
ਮੇਰਾ ਦੂਰਬੀਨ ਦੇ।
ਕੀ ਕਰਨੀ ਦੂਰਬੀਨ?
ਪਾਲੋ ਪਾਲੋ, ਕੋਈ ਨਹੀਂ, ਘਰੇ ਜਾ ਕੇ ਨਹਾਈ ਕਰ ਲਿਓ ਸਾਰੇ। ਮੋ- ਬੱਤੀ ਆਈ ਨਹੀਂ, ਮੋਟਰ ਨਾਲ ਤੁਹਾਨੂੰ ਨਵਾ ਦਾਂਗੇ ਬਾਹਰ ਵਿਹੜੇ ਦੇ ਵਿੱਚ ਖਿਲਾਰ ਕੇ ਨਾ, ਵਿਹੜੇ 'ਚ ਪੈਪ ਲਾ ਕੇ ਸਾਰਿਆਂ ਨੂੰ ਨਵਾ ਦਾਂਗੇ।
ਹਾਂਜੀ, ਆ ਸਵਿਮਿੰਗ ਪੂਲ ਹੈ ਤੁਹਾਡੇ ਕੋਲ? ਨਹੀਂ, ਸਵਿਮਿੰਗ ਪੂਲ ਉਹ ਪਾ ਦੇ ਦਿੱਤਾ।
ਦੇਖੋ ਜੀ ਪਿੰਡਾਂ ਦੇ ਨਜ਼ਾਰੇ ਤੇ ਸਾਡੇ ਬੱਚੇ ਖੁਸ਼ ਖੁਸ਼
ਬੜਾ ਵੱਡਾ ਹੁੰਦਾ।
ਪਾਣੀ ਪੂਣੀ ਨਹੀਂ ਪੀਣਾ? ਪਾਣੀ ਪੀਣਾ ਪੀਣਾ
ਕਿੰਨੇ ਪਾਰਤਾ?
ਖੁਸ਼ ਖੁਸ਼
ਪਾਣੀ ਪੀਣਾ ਪਾਣੀ।
ਮੈਂ ਪੀਣਾ, ਮੈਂ ਵੀ ਪੀਣਾ, ਮੈਨੂੰ ਦੇ ਦਿਓ ਪਾਣੀ।
ਖੁਸ਼ਹਾਲ।
ਉਹਨਾਂ ਕੋਲੋਂ ਮਿਲੂਗਾ ਪਾਣੀ, ਉਹਨਾਂ ਕੋਲੋਂ।
ਕਿੰਨੇ ਪੀਣਾ ਪਾਣੀ? ਪਾਣੀ ਤੇਰੇ ਕੋਲ ਨਹੀਂ ਆ?
ਪਰ ਚਾਚੂ ਜੀ ਵੱਲ ਦੂਰਬੀਨ ਫੜਨ ਦੋ। ਹਾਂ
ਚਾਚੂ ਨੇ ਦੂਰਬੀਨ ਫੜੀ ਆ।
ਹਾਂ, ਮੈਂ ਮੈਂ ਮੈਂ
ਕਿਹਨੇ ਮਾਰਿਆ ਸੀਗਾ?
ਚਲ ਗਏ।
ਮੈਂ ਸਵੇਰੇ ਜਾਊਂਗਾ, ਤੈਨੂੰ ਜਾਊਂਗਾ ਪਰਸੋਂ ਸਕੂਲ।
ਲਓ ਜੀ, ਅੰਬੀਆਂ ਤੋੜ ਰਹੇ ਅਸੀਂ। ਇਹਨਾਂ ਅੰਬੀਆਂ ਦੀ ਬਣਾਵਾਂਗੇ ਜਾ ਕੇ ਚਾਟਨੀ। ਇੱਧਰ ਕਣਕਾਂ, ਉੱਧਰ ਕਣਕਾਂ,
ਕਣਕਾਂ ਵਿੱਚ ਬਟੇਰਾ।
ਪਾਪਾ ਠੀਕ ਆ।
ਪਾ ਦੇ ਪਾ ਦੇ।
ਕਣਕਾਂ ਦੇ ਵਿੱਚ ਬੂਰ ਪਿਆ।
ਆ ਫੜ ਤੋੜਾ ਜੀ, ਇਦਾਂ ਹੀ ਉੱਪਰ ਤੋਂ ਉੱਪਰ ਆ ਦੋ ਵੱਡੀਆਂ।
ਇੱਕ
ਕਿਹੜੀਆਂ ਤੂੰ ਮਿੱਤਰਾਂ ਦੇ ਅੰਬ ਤੋੜਦੀ ਹੈ?
ਆ ਦੋ ਤੋੜ ਲਾ। ਆ
ਬਸ ਕਰੋ ਕਿ ਕਿੰਨੇ ਕੁ ਤੋੜਨੇ ਜੇ?
ਆ ਵੀ।
ਚਟਨੀ ਸਾਰੇ ਪਿੰਡ ਨੂੰ ਤੇ ਨਹੀਂ ਖਵਾਉਣੀ ਕਿਤੇ।
ਇੱਕ ਮੈਂ- ਇੱਕ ਮੈਨੂੰ ਤੋੜ ਕੇ ਦੇ ਦਿਓ।
ਬਸ ਆ ਚਲੀ।
ਆ ਲੈ, ਆ ਸ਼ਬਦ
ਆਜੋ ਆਜੋ।
ਉਹ ਇੱਕ ਵੱਡਾ ਜਿਹਾ।
ਆ ਲੈ। ਖਾਦਾ ਨਹੀਂ ਜਾਣਾ ਤੇਰੇ ਕੋਲ, ਪਤਾ ਲੈ।
ਆਜੋ ਆਜੋ ਆਜੋ। ਉਹ ਸ਼ਾਇਦ ਫੜ ਪੁੱਤ ਆ।
ਇਹ ਤਾਂ ਖਾਦਾ।
ਮੈਂ ਖਾਦਾ ਵਾ। ਮਾਂ ਦਾ ਪਤੀਲਾ
ਮਾਂ ਦਾ ਬੋਲੋ।
ਲਿਆ, ਤੋੜ ਲਿਆ ਹੁਣ।
ਆਜੋ ਆਜੋ ਭਾਈ।
ਠੀਕ ਹੈ, ਚੱਲੀ ਹੁਣ।
ਹੁਣ ਆਇਓ।
ਚੱਲੇ ਜੀ ਅਸੀਂ ਘਰ ਨੂੰ। ਤਾਂ ਕਿੱਕਰ ਦੇ ਓਲੇ ਸੂਰਜ ਤੇ ਪਿੰਡ ਭਕਣਾ। ਇਹ ਆ ਪਿੰਡ ਭਕਣਾ ਤੇ ਅਸੀਂ ਤੁਰਦੇ ਤੁਰਦੇ ਬਿਲਕੁਲ ਨਹੀਂ ਥੱਕਣਾ। ਸਾਡੇ ਹੱਥ 'ਚ ਆ ਅੰਬੀ,
ਆ ਆ ਖੱਟੇ ਹੋ ਗਏ ਦੰਦ।
ਬਹੁਤ ਖੱਟੀ।
ਇਹ ਆ ਜੀ ਪਿੰਡ ਭਕਣੇ ਦਾ ਸਕੂਲ ਸਰਕਾਰੀ, ਸ਼ਹੀਦ ਗੁਰਸਾਹਿਬ ਸਿੰਘ ਸਰਕਾਰੀ elementary smart school Bhakna Kalan, block Amritsar. ਇਹ ਨੇ ਜੀ ਬਾਬਾ ਸੋਹਣ ਸਿੰਘ ਜੀ ਭਕਣਾ, ਸਿੱਖ ਕੌਮ ਦੀ ਜਿੰਦ ਜਾਨ, ਜਿਨ੍ਹਾਂ ਨੂੰ ਸਿੱਖ ਕੌਮ ਕਦੇ ਵੀ ਭੁਲਾ ਨਹੀਂ ਸਕਦੀ।
ਆਵਾਂਗੇ, ਆਹੋ ਆਹੋ, ਬਾਹਰ ਜਾਣ ਤੋਂ ਪਹਿਲਾਂ ਆਵਾਂਗੇ।
ਇਹ ਜੀ ਭਕਣੇ ਪਿੰਡ ਦੀਆਂ ਗਲੀਆਂ।
ਚੱਲ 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 ਤੂੰ ਹੀ ਚੱਲ ਤੂੰ ਹੀ ਚੱਲ ਤੂੰ ਹੀ ਚੱਲ ਗਈ ਚੜ ਗਈ ਚੜ ਗਈ ਚੜ ਗਈ ਚੜ ਗਈ।
ਚੜ੍ਹਾਈ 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 ਚੜ੍ਹਾਈ।
ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਆਜੋ ਆਜੋ।
ਮੈਨੂੰ ਨੀ ਬੁਲਾਉਣੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚੱਲ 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 ਚੱਲ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਪਿਆਰਿਓ, ਠੀਕ ਹੈ, ਚੜ੍ਹਦੀ।
ਹੁਕਮ ਚ ਗੁਰੂ ਸਾਹਿਬ ਦੇ। ਤੇ ਆਪਾਂ ਆ ਗਏ ਮਿੱਤਰਾਂ ਦੇ ਘਰ।
ਜੀਮ ਜਿੰਦਰੇ ਮਾਰ ਕੇ ਯਾਰ ਤੁਰ ਗਏ, ਸੁੰਨੇ ਛੱਡ ਕੇ ਮਹਿਲ ਤੇ ਮੰਦਰਾਂ ਨੂੰ, ਪਾਣੀ ਉਛਲਦਿਆਂ ਉਛਲਦਿਆਂ ਨਹੀਂ ਬੁਝਦੀ, ਜਿਹੜੀ ਲੱਗੀ ਹੋਵੇ ਅੱਗ ਅੰਦਰਾਂ ਨੂੰ, ਜਿਹੜੀ ਲੱਗੀ ਹੋਵੇ ਅੱਗ ਅੰਦਰਾਂ ਨੂੰ।